ਕੋਲੇ ਨਾ ਕਈ ਕੱਟੀਆਂ ਨਹੀਂ ਆ ਭਾਊ ਲਿਆਇਆ ਤੇ ਇਹਨਾਂ ਤੋਂ ਸਾਰਿਆਂ ਦੀ ਕੱਲੀ ਕੱਲੀ ਦਾ ਡਰੇ ਪੁੱਛਦਾ। ਲੈ ਵੀ ਇਹਨੂੰ ਤੋਂ ਇਹਦਾ ਦਾ- ਦੱਸ ਦੇ ਬਾਈ, ਕਿੰਨੇ ਚਿਰ ਦੀ ਹੈ ਇਹ ਕੱਟੀ? ਮੋਟਾ ਮੋਟਾ ਦਾ ਸਵਾ ਸਾਲ ਦੀ ਹੈ ਤੇ ਆ ਵੀ ਸਵਾ ਕੁ ਸਾਲ ਦੀ ਕੋਈ ਹੈ, ਦੋਨੇ ਕੱਟੀਆਂ। ਤੇ ਇਹਨਾਂ ਦਾ ਨਾ ਉਹ ਰੇਟ ਦੱਸੀ, ਐ ਨਾ ਡਰਾ ਦੀ ਯਾਰ, ਕਈ ਵਾਰੀ ਨਾ ਤੁਸੀਂ ਡਰਾ ਦਿੰਦੇ ਹੋ ਬਾਹਲਾ। ਤੀਹ ਦੀ ਹੁੰਦੀ ਆ ਸੱਠ, ਸੱਠ ਦੀ ਅਗਲਾ ਕਹਿੰਦਾ ਦੋ ਪਾ ਕੇ ਸੱਤਰ ਦੀ ਮੈਸ ਲੈ ਲਾਂਗੇ। ਉਹ ਰੇਟ ਦੱਸੀ ਕਿਹੜਾ ਜੇਬ 'ਚ ਪਾਏਗਾ। ਪਚਵੰਜਾ ਹਜ਼ਾਰ ਦਾ ਇੰਨਾ ਕੁ ਤਾਂ ਜਾਇਜ਼ ਹੈ। ਪਚਵੰਜਾ ਹਜ਼ਾਰ ਦਾ ਜੋੜਾ ਲੈ ਬਾਈ। ਮੋਬਾਈਲ ਨੰਬਰ ਬੋਲ ਤੇਰਾ,
ਆ ਫੜੀ
ਨੰਬਰ ਬੋਲ ਦੋ ਕਿ ਜਾਣਾ।
ਆ ਲਿਆ।
ਲੈ ਵੀ ਪਾਉ ਇਹਨਾਂ ਇਹਦਾ ਦੱਸ ਵੀ ਕੀ ਰੇਟ ਹੈ, ਕਿੰਨੇ ਚਿਰ ਦੀ ਹੈ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਹੈ?
ਵਧੀਆ ਮਹਾਰਾਜ।
ਕਿਹੜਾ ਪਿੰਡ ਆਪਣਾ?
ਪਿੰਡ ਮਿੱਡਾ ਵੀਰੇ ਆਪਣਾ।
ਮਿੱਡਾ ਮੋਗੇ ਚ?
ਮਿੱਡਾ ਮਿੱਡਾ ਨਹੀਂ, ਸ਼ਹਿਰ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਇੱਧਰ ਵਾਗੇ ਅਬੋਹਰ ਮਲੋਟ ਕਰਨੀ।
ਹਾਂਜੀ ਹਾਂਜੀ।
ਅੱਛਾ, ਚੰਗਾ ਏਰੀਆ ਤੇਰਾ, ਮੈਂ ਜਾਂਦਾ ਰਹਿਣਾ ਉੱਧਰ। ਹਾਂ ਅੱਛਾ, ਇਹ ਕਰਮ ਵਾਲੀ ਦੀ ਹੁਣ ਸਮਾਰ ਕੇ ਬੂਥ ਜੀ ਦਿਖਾ ਇੱਧਰ ਨੂੰ ਨਰਾਲਾ ਹੋ। ਤੇ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਵੀਰੇ ਸਵਾ ਦੋ ਸਾਲਾਂ ਦੀ,
ਤੇ ਵੀ ਸਿੰਗ ਦੇਖੋ ਮਾਂ ਦਾ ਤੋਂ ਐ ਬਾ ਉਂਗਲ ਕੀ ਪੈਂਦੀ ਹੈਗੀ। ਤੇ ਬੱਚਾ ਖਰੀਦਣ ਵਾਲਾ ਇਹ। ਤੇ ਕਿੰਨੇ ਚਿਰ ਦੀ ਹੋ ਗਈ ਇਹ?
ਸਵਾ ਕੁ ਦੋ ਸਾਲ ਦੀ।
ਸਵਾ ਦੋ ਸਾਲ ਦੀ ਹੈ। ਕੋਈ ਤਾਰਾਂ ਵਗੈਰਾ ਦਿੱਤੀਆਂ?
ਆ ਦੇਊਗੀ ਹੁਣ ਅੱਗੇ।
ਆ ਦੇਖੀ ਬਾਈ ਮਾੜਾ ਜਿਹਾ ਇਹਦੀਆਂ ਥਣੀਆਂ ਦਿਖਾ ਦੇ ਇਧਰੋਂ ਦੂਰ। ਲੈ ਮਾੜੀਆਂ ਜਿਹੀਆਂ ਥਣੀਆਂ ਜਿਹੀਆਂ ਦਿਖਾ ਦੇ ਯਾਰ ਸੱਜਣਾ। ਇਹ ਆ ਲਓ ਜੀ, ਚੰਗਾ ਬਣਾਊ ਕਿਸੇ ਦਿਨ ਆਰਡਰ। ਇਹ ਕਰਮ ਵਾਲੀ ਕਦੋਂ ਤਿਆਰ ਹੋ ਗਈ? ਬਸ ਸਮਰ ਦੇ ਤਿਆਰ ਯੋਗ ਹੈ।
ਹਾਂਜੀ ਹਾਂਜੀ ਹਾਂਜੀ, ਸਮਰ ਤੇ ਹੋ ਗਿਆ।
ਹਾਂ, ਤੇ ਇਹਦੀ ਮਾਂ ਦੇ ਸੀਮਨ ਬਾਰੇ ਕੋਈ ਅ, ਇਹਦੇ ਬਾਰੇ ਪਤਾ ਕੋਈ ਡ- ਦੁੱਧ ਬਾਰੇ ਕੋਈ ਪਤਾ?
ਨਹੀਂ, ਉਹ ਉਧਰ ਨਹੀਂ। ਦੁੱਧ ਬਾਈ ਦੇ ਕਿਲੋ।
ਬਾਈ ਤੇਈ ਲੀਟਰ ਹੈਗਾ ਸੀ। ਅੱਛਾ, ਤੇ ਹੁਣ ਕਿੰਨੇ ਪੈਸੇ ਦੀ ਉਹ ਉਹ ਰੇਟ ਕਰੀ ਜਿਹੜਾ ਡੱਚ ਦੇਣੇ ਵਿਕ ਜੇ।
ਇਹਦਾ ਮੁੱਲ ਪੰਤਾਲੀ ਕਰਦੇ ਆ,
ਪੰਤਾਲੀ ਤੇ ਦੇਵੇਂਗਾ ਕਿੰਨੇ ਦੀ?
ਮੌਕੇ ਤੇ ਮਾਨ ਹੋ ਜੂ ਘਰ ਆਉਣ ਤੇ।
ਮਾਨ ਤਾਨ ਹੋ ਜੂ। ਪੰਤਾਲੀ ਹਜ਼ਾਰ ਰੁਪਇਆ ਮੰਗਦੇ ਹੋ।
ਹਾਂਜੀ।
ਮੋਬਾਈਲ ਨੰਬਰ ਬੋਲ ਤੇਰਾ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਹੂੰ ਤੇ ਪਿੰਡ ਕਿਹੜਾ?
ਪਿੰਡ ਮਿੱਡਾ, ਸ਼ਹਿਰ ਮਲੋਟ, ਤਹਿਸੀਲ ਸ੍ਰੀ ਮੁਕਤਸਰ ਸਾਹਿਬ। ਤਹਿਸੀਲ ਨਹੀਂ, ਸ਼ਹਿਰ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਅੱਛਾ ਹਾਂ ਠੀਕ ਹੈ। ਤੇ ਆ ਵੀ ਆਪਣੀ ਹੈ?
ਇਹ ਵੀ ਆਪਣੀ ਆ।
ਇਹ ਕਿੰਨੇ ਚਿਰ ਦੀ ਹੋ ਗਈ ਕਰਮ ਵਾਲੀ? ਹੂੰ
ਇਹ ਪੌਣੇ ਕੁ ਤਿੰਨ ਸਾਲ ਦੇ ਗੇੜਿਆ।
ਪੌਣੇ ਕਿ ਤਿੰਨ ਸਾਲ ਦੀ।
ਹਾਂਜੀ।
ਤੇ ਅਹ, ਸੰਭਰੀ ਸੁੰਭਰੀ ਤਾਂ ਨਹੀਂ ਹਜੇ ਇਹ?
ਨਹੀਂ ਅਜੇ ਨਾ ਜੀ।
ਦੁੱਧ ਤਾਂ ਨਹੀਂ ਰਲੀ? ਤੇ ਇਹਦੇ ਦਿਖਾਈ ਥਣੀਆਂ ਜੀਆਂ ਮਾੜੀਆਂ ਜੀਆਂ। ਕਿੱਥੋਂ ਕੁ ਤੱਕ?
ਹਾਂਜੀ, ਇਹਦਾ ਮੁੱਲ ਪਚਵੰਜਾ ਵੀਰੇ।
ਕਿੱਥੋਂ ਕੁ ਤੱਕ ਇਹਦਾ? ਪਚਵੰਜਾ।
ਹਾਂਜੀ,
ਤੇ ਦੇਣ ਲੈਣ ਵਾਲੀ ਗੱਲ
ਆ ਮੌਕੇ ਤੇ ਥੋੜਾ ਬਹੁਤ ਹੀ ਮਾਨ ਹੋਊ, ਥੋੜਾ ਬਹੁਤ ਹੀ ਮਾਨ ਹੋਊ।
ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂਜੀ।
ਇਹਦਾ ਮੋਬਾਈਲ ਨੰਬਰ ਫੇਰ ਬੋਲੋ ਇੱਕ ਵਾਰੀ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਹਾਂ ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਕੋਈ ਨਹੀਂ ਮੌਕੇ ਤੇ ਕਿਰਾਏ ਕੱਪੜੇ ਜੋਗਰੇ ਮੋੜ ਦੂਗਾ ਬਾਈ, ਐ ਨਹੀਂ ਹੈਗਾ ਵੀ ਕਿੰਨੇ ਮੰਗ ਲਿਓ ਉਨੀ ਲਊਗਾ।
ਹਾਂਜੀ, ਬਾਕੀ ਬਾਈ ਕੋਲ ਘਰੇ ਵੀ ਹੁੰਦੀਆਂ ਨੇ।
ਘਰੇ ਵੀ ਹੁੰਦੀਆਂ। ਤੇ ਆਹ ਕਿਹਦੇ ਨੇ ਉਹ ਨਿੱਕੇ ਨਿੱਕੇ ਨਗੀਨੇ?
ਇਹ ਵੀ ਆਪਣੇ ਆ?
ਹਾਂਜੀ।
ਤੇ ਇਹਦਾ ਕੀ ਰੇਟ ਹੈ ਤੇ ਕਿੰਨੇ ਚਿਰ ਦੀ ਹੈ?
ਇਹਦਾ ਬਾਰਾਂ ਹਜ਼ਾਰ ਰੁਪਈਆ ਮੰਗਦੇ ਆਪਾਂ, ਸਾਲ ਦੀ ਹੈ ਲਗਭਗ।
ਹਾਂ ਹਾਂ। ਤੇ ਆਹ ਅੰਗਰੇਜ਼ ਦਾ?
ਮੋਰੀ ਗੱਡੀ ਦਾ ਇਹਦਾ ਆਪਣੇ ਬਾਈ ਹਜ਼ਾਰ ਰੁਪਈਆ ਮੰਗਦੇ ਆ।
ਹਾਂ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ।
ਆਊ ਜੀ ਮਾਨਤਾਨ। ਹਾਂਜੀ।
ਠੀਕ ਹੈ। ਤੇ ਇਹਦੇ ਕੋਈ ਮੱਝ ਦੇ ਬਾਰੇ ਕੋਈ ਪਤਾ ਹੈ?
ਨਹੀਂ ਜੀ, ਨਾ ਜੀ।
ਪਤਾ ਨਹੀਂ। ਠੀਕ ਹੈ। ਤੇ ਆਹ ਵੀ ਆਪਣੀ ਹੈ?
ਹਾਂਜੀ ਹਾਂਜੀ।
ਤੇ ਆਹ ਕਿੰਨੇ ਪੈਸੇ ਦੀ ਆਹ ਕੱਟੀ?
ਇਹਦਾ ਸਾਢੇ ਸਤਾਰਾਂ ਹਜ਼ਾਰ ਰੁਪਈਆ ਮੰਗਦੇ ਆ।
ਸਾਢੇ ਸਤਾਰਾਂ। ਜਾਇਜ਼ ਆ ਯਾਰ, ਇੰਨੇ ਕੁ ਦੀ ਤਾਂ ਹੈਗੀ ਆ। ਇਹ ਤਾਂ ਤਾਰਾਂ ਦਿੰਦੀ ਆ ਕਰਮਾਂ ਵਾਲੀ। ਤੇ ਆਹ ਇਹਦਾ ਕਿੰਨਾ ਕੁ ਹੈ?
ਹਾਂਜੀ, ਇਹਦਾ ਸਾਢੇ ਤੇਰਾਂ ਹਜ਼ਾਰ ਰੁਪਈਆ।
ਸਾਲ ਕੁ ਦੀ ਹੋਊ?
ਬਸ ਸਾਲ ਤੋਂ ਥੋੜੀ ਉੱਤੇ ਦੋ ਕੁ ਮਹੀਨੇ।
ਚਲੋ ਬਾਈ ਨਾਲ ਸੰਪਰਕ ਕਰਿਓ। ਇੱਕ ਵਾਰੀ ਨੰਬਰ ਫੇਰ ਬੋਲ ਤੇਰਾ ਕਰਮ ਵਾਲੇ।
ਇਕਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਚੌਵੀ ਘੰਟੇ ਦਸ ਵੀ ਕੱਟੀਆਂ ਰੱਖਦੇ ਹੋ ਘਰੇ?
ਚਾਲੀ ਪੰਜਾਹ ਕੱਟੀਆਂ ਭਾਜੀ।
ਵਾਹ ਜੀ ਵਾਹ, ਕਰਮ ਵਾਲਿਆ, ਕਿਤੇ ਤੇਰੇ ਘਰੇ ਵੀ ਆਵਾਂਗੇ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਹਾਂ ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸੰਪਰਕ ਕਰਿਓ ਬਾਈ ਨਾਲ। ਕਿੰਨੇ ਪੈਸੇ ਮੰਗਦੇ ਇਹਦੇ?
ਇਹਦਾ ਪੰਤਾਲੀ।
ਪੰਤਾਲੀ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਸਾਲ ਕੀ ਆ, ਹਾਲ ਤੋਂ ਬਸ ਮਾੜੀ ਮੋਟੀ।
ਸਾਲ ਕੁ ਦੀ ਹੋਈ ਆ? ਪਲੀ ਤਾਂ ਚੰਗੀ ਆ, ਖੜੀ ਕਰੀ ਮਾੜੀ ਜੀ ਇਹਨੂੰ। ਸੋਹਣੀ ਬਣੀ ਆ ਕੱਟੀ ਤਾਂ ਯਾਰ। ਚੱਲ ਉੱਠ ਕਰ ਮਾਲੀਏ, ਸਿੰਘ ਥੋੜਾ ਖੁੱਲਾ ਰੱਖੂ।
ਹਾਂ,
ਹਾਂ, ਕੱਚੂ ਹੀ ਆ ਹਜੇ। ਜੈ ਜੈ ਪੈਸੇ ਕਿੰਨੇ ਮੰਗਦਾ? ਹੂੰ, ਚਾਲੀ ਦੀ।
ਚਾਲੀ ਦੀ ਛੱਡ ਦਾਂਗੇ।
ਤੇ ਆਹ ਕਿਹਦੀ ਆ?
ਇਹ ਵੀ ਆਪਣੀ ਆ।
ਇਹ ਸ- ਆਪਣੀ। ਇਹ ਕਿੰਨੇ ਚਿਰ ਦੀ ਹੋਊ? ਹੂੰ,
ਇਹ ਸਾਲ ਤੋਂ ਉੱਤੇ ਹੋ।
ਬਣਨ ਵਾਲੀ ਆ ਨਾ ਕੱਟੀ।
ਤੇਰਾਂ ਤਾਰਾਂ ਦੇ ਹਟੀ।
ਕੱਦ ਬਹੁਤ ਬਣਾਊਗੀ।
ਹਾਂ ਜੀ।
ਇਹਦਾ ਕੀ ਰੇਟ ਆ?
ਇਹਦਾ ਪੰਜਾਹ ਹਜ਼ਾਰ ਜੀ।
ਜਾਇਜ਼
ਹਜ਼ਾਰ ਦੋ ਹਜ਼ਾਰ ਘੱਟ ਲੈ ਲਾਂਗੇ।
ਹਜ਼ਾਰ ਦੋ ਹਜ਼ਾਰ ਘੱਟ ਲੈ ਲਾਂਗੇ। ਠੀਕ ਹੈ। Mobile number?
ਚੁਰਾਨਵੇਂ ਛੇ ਸੌ ਪੰਤਾਲੀ ਸਤਾਹਠ ਸਤਾਹਠ ਸੱਤ ਸੌ ਅੱਸੀ।
ਹੂੰ ਇੱਕ ਵਾਰੀ ਫੇਰ ਬੋਲ।
ਚੁਰਾਨਵੇਂ ਛੇ ਸੌ ਪੰਤਾਲੀ ਸਤਾਹਠ ਸੱਤ ਸੌ ਅੱਸੀ।
ਤੇ ਪਿੰਡ ਕਿਹੜਾ?
ਸਪਾਲ ਕਲਾਂ।
ਅਸਪਾਲ ਕਰਾਂ। ਲੈ ਬਾਈ, ਸੰਪਰਕ ਕਰ ਲਿਓ। ਤੇ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਸੋਲਾਂ ਮਹੀਨਿਆਂ ਦੀ ਹੈ ਜੀ, ਵੀਹ ਤਰੀਕ ਨੂੰ ਸੋਲਾਂ ਦੀ ਹੋ ਜੂ।
ਵੀਹ ਤਰੀਕ ਨੂੰ ਸੋਲਾਂ ਦੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹ ਮਾਂ ਦੇ ਰਿਕਾਰਡ ਦਾ ਆਪਾਂ ਨੂੰ ਨਹੀਂ ਪਤਾ।
ਅੱਛਾ, ਲੈਣੇ ਹੁੰਦੇ ਹੋ? ਇੱਧਰ ਆ ਜਾ।
ਆਪਾਂ ਲੈਂਦੇ ਆ ਜੀ, ਲੈਂਦੇ ਆ ਜੀ।
ਹੈਂ, ਸੱਟ ਨਾ ਮਾਰੇ। ਕਿੰਨੇ ਪੈਸੇ ਦੀ ਦੋਗੇ ਹੁਣ ਇਹ
ਇਹਦਾ ਬਿਆਲੀ ਹਜ਼ਾਰ ਰੁਪਇਆ ਕਰਦੇ ਆ ਜੀ।
ਮੌਕੇ ਤੇ?
ਮੌਕੇ ਦੇ ਦਾਂਗੇ, ਅਠੱਤੀ ਹਜ਼ਾਰ ਦੇ ਅਸਰੋਂ ਕਰ ਦਾਂਗੇ।
ਅਠੱਤੀ ਹਜ਼ਾਰ ਦੀ। ਪਿੰਡ ਕਿਹੜਾ ਆਪਣਾ?
ਪਿੰਡ ਤੋਗਲ ਵਾਲਾ ਜੀ।
ਤੁੱਗਾਲ। ਤੇ ਇਹ ਆਹ ਕਿਹੜੇ ਬਾਈ ਦੀ ਹੈ?
ਇਹ ਆ ਬਾਬੇ ਦੀ।
ਇਹ ਆਪਣੀ ਹੈ ਜੀ।
ਅੱਛਾ, ਕਿੰਨੇ ਚਿਰ ਦੀ ਹੋ ਗਈ ਇਹ?
ਇਹ ਇੱਕ ਸਾਲ ਦੀ ਹੈ ਜੀ।
ਸਾਲ ਦੀ ਹੈ।
ਹਾਂਜੀ।
ਕਿੰਨੀ ਡਿਮਾਂਡ ਕਰਦੇ ਹੁਣ? ਜਾਇਜ਼ ਜਾਇਜ਼ ਜੇਬ ਚ ਪਾਉਣ ਵਾਲੇ।
ਇਹਦਾ ਮੁੱਲ ਸਤਾਈ ਹਜ਼ਾਰ ਆ, ਚੌਵੀ ਹਜ਼ਾਰ ਦੀ ਦੇ ਦਾਂਗੇ।
ਹੂੰ, ਚੌਵੀ ਹਜ਼ਾਰ ਦੀ। ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਇਕੱਤੀ ਜ਼ੀਰੋ ਪੰਜਾਹ ਛਿਆਲੀ।
ਤੇ ਤੁਹਾਡਾ ਕਿੰਨਾ ਜੀ?
ਇਕਿਆਸੀ ਚਾਰ ਉਣਹੱਤਰ ਚੁਰੰਜਾ ਜ਼ੀਰੋ ਪਚਵੰਜਾ।
ਠੀਕ ਹੈ। ਲੈ ਬਾਈ, ਇਹ ਦੋ ਕੱਟੀਆਂ, ਇਹ ਸੀ ਕੱਟੀਆਂ। ਤੂੰ ਪੈਂਤੀ ਮੰਗਦਾ?
ਹਾਂਜੀ, ਮੈਂ ਪੈਂਤੀ ਮੰਗਿਆ, ਆਪਾਂ ਬੱਤੀ ਕਹਿੰਦਾ, ਬੱਤੀ ਇਹ ਇਕੱਤੀ ਕਹਿੰਦਾ ਜੀ।
ਫਿਰ ਥੋੜਾ ਜਿਹਾ ਵੱਧ ਕੇ ਜੇ ਕਰਾ ਦਈਏ ਫਿਰ? ਕਰਾ ਦਈਏ ਫਿਰ?
ਨਾ ਜੀ, ਆਪਾਂ ਦਿੰਦੇ ਨਹੀਂ ਇਹਨੇ।
ਜਾਇਜ਼ ਜਾਇਜ਼
ਇਹ ਜੀ ਬਾਈ ਜੰਮੂ।
ਤੇਰੀ ਮਰਜ਼ੀ ਹੈ। ਤੀਹ ਦੀ। ਤੇ ਤੂੰ ਕਿੰਨੇ ਦੇਣਾ? ਵੀਹ।
ਠੀਕ ਹੈ ਜੀ। ਕਾਈ ਮੈਂ ਕਾਈ ਨਾ ਖੜਿਆ ਬੰਦੀ।
ਆਪਣੀਆਂ ਉਹ ਪਹਿਲੀ ਵੀ, ਤੇ ਆਹ ਕਿੰਨੇ ਚਿਰ ਦੀ ਹੋ ਗਈ ਆਹ ਵਾਲੀ?
ਇਹ ਵੀਰੇ, ਇਹਦਾ ਵੀਰੇ ਰੇਟ ਪੈਂਤੀ ਰੱਖਿਆ, ਤੀਹ ਦੀ ਦੇਣੀ ਹੈ।
ਹਾਂ, ਤੇ ਆਹ ਵਾਲੀ?
ਇਹ ਵੀ ਤੀਹ ਦੀ ਦੇਣੀ ਹੈ।
ਅੱਛਾ, ਤੇ ਪਹਿਲੀ?
ਪਹਿਲੀ ਦਾ ਪੰਜਾਹ ਹਜ਼ਾਰ ਮੰਗਿਆ।
ਅੱਛਾ, ਮੋਬਾਈਲ ਨੰਬਰ?
ਮੋਬਾਈਲ ਨੰਬਰ ਯਾਰ ਮੇਰੇ ਭਾਈ ਕੋਲ, ਮੇਰੇ ਕੋਲ ਨਹੀਂ ਚੱਲ।
ਕੋਈ ਗੱਲ ਨਹੀਂ, ਬਾਅਦ ਚ ਮੈਨੂੰ ਦਿਖਾ ਦੀ। ਚਲੋ, ਇੱਕ ਤੋਕੜ ਗੱਬਣ ਆਈ ਹੋਈ ਹੈਗੀ ਕਾਟੂ ਦੇ ਵਿੱਚ, ਤੇ ਮਗਰ ਇਹਦੇ ਕੀ ਆ ਬੱਚਾ?
ਕੱਟੀ ਆ ਜੀ।
ਕੱਟੀ ਆ। ਕੈ ਮਹੀਨੇ ਹੋਇਆ ਸੂਈ ਨੂੰ?
ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ।
ਸੱਤ ਅੱਠ ਮਹੀਨੇ।
ਹਾਂ, ਪੰਜ ਮਹੀਨੇ ਦੀ ਗੱਭਣ।
ਪੰਜ ਦੀ ਚੈੱਕ ਪਾਸ, ਚੈੱਕ ਪਾਸ ਆ।
ਚੈੱਕ ਪਾਸ ਜੀ।
ਤੇ ਦੁੱਧ ਕਿੰਨਾ ਕੁ ਕੱਢਿਆ ਕਰਮ ਵਾਲੀ ਨੇ? ਬਾਰਾਂ ਤੇਰਾਂ ਕਿਲੋ ਹੋਣਾ ਕਿ ਪਹਿਲਾਂ ਹੀ ਕੱਢਿਆ? ਹੁਣ ਸੱਤ ਹੈ, ਪਹਿਲਾਂ ਬਾਰਾਂ ਲੀਟਰ ਕੱਢਿਆ। ਠੀਕ ਹੈ। ਹੁਣ ਜਮਾ ਇੱਕ ਤੇ ਇੱਕ ਧਰ ਕੇ ਜੇਬ ਚ ਪੈਣ ਵਾਲੇ ਐ ਗੁੱਛੀ ਬਣਾ ਕੇ ਉਹ ਪੈਸਿਆਂ ਦੀ ਗੱਲ ਕਰ ਵੀ ਐਦੇ ਤਾਂ ਐਦੂ ਘੱਟ ਨਹੀਂ ਲੈਂਦਾ। ਐ ਗੁੱਛੀ ਬਣਾ ਕੇ ਜੇਬ ਚ ਪਾਉਂਗਾ ਵੀ ਕਿਹੜੇ ਉਹਨੇ ਕਾ
ਉਹ ਜਿੰਨੇ ਦੇ ਦੂ ਉਹਨੀ ਪਾ ਲਾਂਗੇ ਆਪਾਂ ਤਾਂ ਫਿਰ।
ਐ ਨਹੀਂ ਗਾ, ਐ ਤਾਂ ਤੂੰ ਪਸ਼ੂ ਵੇਚਣਾ ਯਾਰ, ਐ ਥੋੜਾ ਹੀ ਹੁੰਦਾ ਵੀ ਜਾਂਦੀ ਵੀ।
ਨੱਬੇ ਹਜ਼ਾਰ ਰੁਪਇਆ ਮੰਗਦੇ ਯਾਰ ਇਹਦਾ।
ਨੱਬੇ ਤਾਂ ਮੰਗਦੇ ਹੋ, ਨੱਬੇ ਦੇ ਵਿੱਚ ਹੋਰ ਪਾ ਕੇ ਲੱਖ ਦੀ ਤਾਂ ਨਵੀਂ ਲਊ ਬਾਰਾਂ ਵਾਲੀ
ਹੁਣ ਨਹੀਂ ਆਉਂਦੀ ਲੱਖ ਦੀ, ਪੂਛ ਚੁਕਾਉਂਦਾ ਅਗਲਾ।
ਆਉਂਦੀਆਂ ਨਹੀਂ। ਐਵੇਂ ਬਾਲੀ ਐਡੀ ਪੂਛ ਵੀ ਨਹੀਂ ਬਾਲੀ ਤਾਂ ਗਈ ਹੋਈ।
ਮੈਂ ਤਾਂ ਆਹ ਬੱਦਲਾਂ ਲਾਈ ਖੜੇ ਨੇ ਤਿੰਨ ਤਿੰਨ ਲੱਖ ਮੰਗਦੇ ਨੇ।
ਨਹੀਂ ਨਹੀਂ ਨਹੀਂ, ਤੂੰ ਗੱਲ ਕਰ ਜਾਇਜ਼ ਜਾਇਜ਼ ਦੱਸ।
ਦੇਣ ਲੈਣ ਵਾਲੇ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੇਵਾਂਗੇ।
ਮੋਬਾਈਲ ਨੰਬਰ ਬੋਲ ਦੇ।
ਚੁਰਾਸੀ ਦੋ ਸੌ ਇਕਹੱਤਰ ਦਸ ਦੋ ਸੌ ਤੇਈ, ਚੁਰਾਸੀ ਦੋ ਸੌ ਇਕਹੱਤਰ ਦਸ ਦੋ ਸੌ ਤੇਈ।
ਹੂੰ ਇੱਕ ਵਾਰੀ ਫੇਰ ਬੋਲ। ਪਿੰਡ ਕਿਹੜਾ ਤੇਰਾ?
ਕਾਲੇ ਕੇ ਨਾਲੀ ਆ।
ਆ ਬੈਲੀਆਂ ਦਾ ਪਿੰਡ, ਠੀਕ ਹੈ। ਪੰਡਤਾਂ ਦਾ ਜੀ, ਪੰਡਤਾਂ ਦਾ, ਸਾਡਾ ਭਾਈਚਾਰੇ ਦਾ ਪਿੰਡ ਹੈ। ਠੀਕ ਹੈ, ਮੇਲੇ ਵਾਲਾ ਤਸੱਲੀ ਹੈ। ਠੀਕ, ਚੰਗਾ, ਠੀਕ ਹੈ, ਉਹ ਤਾਂ ਖਾਣ ਆਵਾਂਗੇ ਵੀ।
ਮੇਲੇ ਤੇ ਗੁਲਗੁਲੇ ਖਵਾ ਦਾਂਗੇ।
ਦੋ ਸਾਲ ਦੀ, ਠੀਕ ਹੈ।
ਹਾਂਜੀ
ਤੇ ਆਪਣੀ ਆਪ ਦੀ ਹੈ ਕਿ ਵਪਾਰ ਕਰਦੇ ਹੋ?
ਹਾਂਜੀ, ਵਪਾਰ ਕਰਦੇ ਹਾਂ।
ਵਪਾਰ ਕਰਦੇ ਹੋ। ਤੇ ਕਿੰਨੇ ਪੈਸੇ ਦੀ ਆ ਹੁਣ ਇਹ?
ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦਾ, ਜਾਂ ਚਾਲੀ ਦੇ ਦੇ।
ਜਾਇਜ਼ ਚਾਲੀ ਦੀ। ਠੀਕ ਹੈ, ਇੱਕ ਵਾਰੀ ਦਿਖਾਏਗਾ ਦੀਆਂ ਤਨੀਆਂ ਆਈਆਂ ਕਰਾਈ ਚੈੱਕ। ਚੰਗੀ ਪਲੀ ਹੋਈ ਆ ਕੱਟੀ। ਤਾਰਾਂ ਤੂਰਾਂ ਤਾਂ ਨਹੀਂ ਦਿੱਤੀਆਂ ਹਜੇ? ਹਜੇ ਨਹੀਂ ਦਿੱਤੀਆਂ। ਮੋਬਾਈਲ ਨੰਬਰ ਤੇਰਾ?
ਪਚਾਨਵੇਂ ਨੌ ਸੌ ਚੌਵੀ ਤਰੇਹਠ ਸੱਤ ਸੌ ਗਿਆਰਾਂ।
ਹੂੰ ਠੀਕ। ਮੇਰੀ ਤੋਹਫਾ ਮੇਰਾ ਦੁੱਧ ਹੀ ਦੁੱਧ, ਰੰਗ ਲੱਗ ਚੱਕਿਆ। ਕਿੰਨਾ ਦੁੱਧ ਹੋਊ ਦੇਖ ਕੇ ਦੱਸ ਦਿਓ ਆਪ ਹੀ। ਚਾਰ ਪੰਜ ਲੀਟਰ ਦੀ ਮਾਲਕ ਹੈ ਸਾਰੀ, ਦੂਜੇ ਜਾਂ ਤੀਜੇ। ਆ ਲਓ ਜੀ, ਕਿੰਨੀ ਛਨਕੀ। ਇਹ ਕਿੰਨੇ ਕਿੰਨੇ ਚਿਰ ਦੀਆਂ ਨੇਗੀਆਂ ਦੋਨੇ ਕੱਟੀਆਂ ਦੱਸ ਦੇ?
ਸਵਾ ਸਵਾ ਸਾਲ ਦੀਆਂ
ਸਵਾ ਸਵਾ ਸਾਲ ਦੀਆਂ। ਤੇ ਨਵਾਈਆਂ ਨਮੂਈਆਂ ਹੈ ਨਹੀਂ। ਤੇ ਕੀ ਰੇਟ ਆ ਇਹਦਾ? ਕੀ ਰੇਟ ਆ? ਹੂੰ ਰੇਟ ਦੱਸੀ, ਰੇਟ ਉਹ ਕਰੀ ਤੇ ਜਿਹੜਾ ਵੀ ਇਦੋਂ ਤਾਂ ਘੱਟ ਪੰਜੀ ਲੈਂਦਾ ਨਹੀਂ।
ਹੈ।
ਸੱਠ ਹਜ਼ਾਰ ਨੂੰ ਦੇ ਦਾਂਗੇ ਦੋਨੇ।
ਦੋਨੇ ਤੀਹ ਤੀਹ ਹਜ਼ਾਰ ਦੀਆਂ। ਠੀਕ ਹੈ। ਇਹ ਸਾਲ ਸਾਲ ਦੀਆਂ।
ਸਵਾ ਸਵਾ ਸਾਲ ਦੀ।
Mobile number?
Mobile number ਅਠਾਨਵੇਂ ਸੱਤ ਚੌਵੀ ਛਿਹੱਤਰ ਸੱਤ ਅਠਾਰਾਂ।
ਹੂੰ ਮੌਕੇ ਤੇ ਕਰ ਲੇਗਾ ਕਿਰਾਏ ਕਾਪੇ ਜੋਗਰੇ।
ਮੌਕੇ ਤੇ ਮਾਨਦਾਨ ਕਰ ਦਾਂਗੇ। ਚੰਗੇ ਚੰਗੇ ਸੀਮਨ ਦੀਆਂ ਕੱਟੀਆਂ ਨੇ, ਚੰਗੇ ਰਿਕਾਰਡ ਵਾਲੀਆਂ, ਪੰਦਰਾਂ ਪੰਦਰਾਂ ਸੇਰੀ।
ਅੱਛਾ, ਚੰਗੇ ਸੀਮਨ ਦੀਆਂ ਕੱਟੀਆਂ। ਆਹ ਤਾਂ ਕੱਟੀ ਬਹੁਤ ਸਿਰਾ ਯਾਰ, ਤੇ ਕੱਟੀ ਇਹ ਵੀ ਚੰਗੀ ਹੈ। ਧੁੱਪ ਪੈਂਦੀ ਆ ਕੈਮਰੇ ਤੇ ਤੇ ਪਤਾ ਨਹੀਂ ਲੱਗਦਾ ਵੀ ਕਿੱਥੇ ਜੇ ਚੱਲ ਰਹੀ ਆ ਵੀਡੀਓ। ਇਹ ਬਾਈ ਲਿਆਏਗਾ ਤਿੰਨ ਕੱਟੀਆਂ। ਇਹ ਇਹਨਾਂ ਦੀ ਕਲੀ ਕਲੀ ਦੀ ਡਿਟੇਲ ਪੁੱਛਦਾ ਮੈਂ। ਆਹ ਕਿੰਨੇ ਪੈਸੇ ਦੀ ਹੈ?
ਇਹ ਪੱਚੀ ਹਜ਼ਾਰ ਦੇ ਬਾਈ ਜੀ।
ਕਿੰਨੀ ਉਮਰ ਹੈ ਇਹਦੀ?
ਉਮਰ ਇੱਕ ਸਾਲ ਦੀ।
ਇੱਕ ਸਾਲ ਦੀ। ਤੇ ਆਹ ਵਾਲੀ ਇਹ ਆਹ ਸਕਰੀਨ ਤੇ ਚੱਲੀ ਜਾਂਦੀ ਆਹ, ਇਹ ਵੀ ਇੱਕ ਸਾਲ ਦੀ ਹੈ।
ਇਹ ਵੀ ਇੱਕ ਸਾਲ ਦੀ, ਦੋਨੇ ਸਾਲ ਸਾਲ ਦੇ ਨੇ।
ਇਹਦੀ ਕਿੰਨੀ ਉਮਰ?
ਉਹ ਇਹ ਦੋਨੇ ਸਾਲ ਸਾਲ ਦੇ ਨੇ ਬਾਈ ਜੀ।
ਸਾਲ ਸਾਲ ਦੀ ਆ।
ਹਾਂਜੀ, ਇਹ ਬਾਈ ਦੋਨਾਂ ਦਾ ਬਵੰਜਾ ਹਜ਼ਾਰ ਰੁਪਏ ਮੁੱਲ।
ਇਹਦਾ ਕਿੰਨਾ ਪੈਸੇ ਮੰਗਦਾ? ਉਹਨਾਂ ਰੇਟ ਕਰੀ ਵੀ ਇੰਨੇ ਤਾਂ ਭਰਾਵਾ ਜੇਬ ਚ ਪਾਉਂਗਾ।
ਉਹਨੇ ਹੀ ਆ।
ਹੁਣ ਕਰਿਓ ਨਾ ਕਰਿਓ, ਆਇਓ ਨਾ ਆਇਓ, ਜਾਂ ਉਹਨਾਂ ਕੁ ਰੇਟ ਦੱਸ ਵੀ ਲੋਕ ਫਿਰ ਡਰ ਜਾਂਦੇ, ਅਗਲਾ ਕਹਿੰਦੇ ਤਾਂ ਮੈਂ ਇੱਥੇ ਲੈ ਲਾਂਗੇ।
ਮੈਂ ਕਿਹਾ ਮੈਂ ਕਿਹਾ ਉਹਨੇ ਹੀ ਆ। ਇੱਕੋ ਕਹਿੰਦੇ ਅੜਤਾਲੀ ਹਜ਼ਾਰ ਦਾ ਜੋੜ ਦੇ ਦੇਂਗੇ।
ਇੱਕੋ ਹੀ ਗੱਲ, ਅੜਤਾਲੀ ਹਜ਼ਾਰ ਦਾ ਦੋਨੇ। ਤੇ ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਬਾਈ ਗਿਆਰਾਂ ਨੌ ਸੌ ਪਚਵੰਜਾ।
ਇੱਕ ਵਾਰੀ ਹੌਲੀ ਬੋਲ।
ਅਠਾਨਵੇਂ ਸੱਤ ਸੌ ਬਾਈ ਗਿਆਰਾਂ ਨੌ ਪਚਵੰਜਾ।
ਹੂੰ ਪਿੰਡ ਕਿਹੜਾ ਆਪਣਾ?
ਉੱਗੋ ਕੇ
ਉੱਗੋ ਕਿਹਾ ਸਾਡਾ ਗੁਆਂਢੀ। ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ।
ਐ ਡੋਗਰ।
ਕਿਹੜੇ ਨਾ ਬੂਰੀਆਂ ਕੱਟੀਆਂ ਦੇ ਸ਼ੌਕੀਨ ਨੇ। ਆਹ ਦੇਖੋ ਕੱਟੀ ਸਿਰਾ ਬਿਲਕੁਲ। ਤੇ ਇਹ ਤੋਂ ਪੁੱਛਦਾ ਕਿਹੜਾ ਪਿੰਡ ਤੇ ਕਿੱਥੋਂ ਆਇਆ ਹੈ?
ਕਨਪਰਾ ਪਿੰਡ ਹੈ ਜੀ, ਕਨਪਰਾ ਪਿੰਡ ਹੈ ਜੀ।
ਚੱਲ ਇੱਧਰ ਨੂੰ ਹੋ ਮਾੜਾ ਜਿਹਾ ਤੇ ਪੁੱਛਦਾ ਇਹਦੀ ਸਾਰੀ ਡਿਟੇਲ। ਕਿੰਨੇ ਚਿਰ ਦਾ ਇਹ ਬੱਚਾ
ਓ ਸਾਲ ਦੀ ਹੈ ਜੀ, ਪੂਰੇ ਦੀ, ਸਾਲ ਦੀ ਹੈ ਜੀ ਪੂਰੇ ਦੀ।
ਹੈ? ਇੱਕ ਸਾਲ ਦੀ ਹੈ।
ਹਾਂਜੀ, ਪੈਸੇ ਜੀ ਆਪਾਂ ਪੈਂਤੀ ਹਜ਼ਾਰ ਰੁਪਏ ਮੰਗੇ, ਬੱਤੀ ਹਜ਼ਾਰ ਦੀ ਛੱਡ ਦਾਂਗੇ।
ਕਿੰਨੇ ਪੈਸੇ ਦੀ ਰਹੇਗਾ? ਉਹ ਜਾਇਜ਼ ਮੰਗ ਲਿਆ ਕਰ ਕਰਮ ਵਾਲਿਆ।
ਜੈ ਜੀ ਹੈ ਜੀ, ਜਮਾ ਜੈ ਜੀ ਹੈ ਜੀ।
ਹੈ ਜਮਾਂ ਦੇਣ ਲੈਣ ਵਾਲੀ ਗੱਲ ਕਰ ਦਾਂਗੇ।
ਕਰ ਦਾਂਗੇ, ਕੋਈ ਨਹੀਂ, ਰਿਆਤ ਬੈਤ ਕਰ ਦਾਂਗੇ ਜੀ।
Mobile number?
ਚੁਰਾਸੀ ਤਿੰਨ ਸੌ ਸਤੱਤਰ ਛਪੰਜਾ ਇਕਾਨਵੇਂ।
ਹੂੰ ਠੀਕ ਹੈ। ਤੇ ਲਓ ਜੀ, ਬੂਰੀ ਕੱਟੀ ਦੇ ਸ਼ੌਕੀਨ ਹੋ ਕਿਹੜੇ?
ਮੈਂ ਮੈਂ ਦੀ ਬਹੁਤ ਚੰਗੀ ਜੀ, ਸੋਲਾਂ ਕਿਲੋ ਵਾਲੀ ਮੈਂ ਦੀ।
ਸੋਲਾਂ ਕਿਲੋ ਮੱਝ ਦਾ ਕਹਿੰਦੇ ਰੇਟ ਦੁੱਧ ਸੀਗਾ। ਆ ਲਓ ਜੀ ਘਾਟੂ ਚ। ਤੇ ਥਣ ਦੇਖੋ ਇਹਦੇ ਥੱਲੇ ਦੁੱਧ ਕਿੰਨਾ ਹੈ, ਤੇ ਗਿੱਠ ਗਿੱਠ ਦੇ ਥਣ ਨੇ। ਤੇ ਇਹ ਵੀ ਚੱਲੀ ਕਰਮ ਵਾਲੀ ਕਾਟੂ ਚ। ਆ ਲਓ, ਤੇ ਸਾਰਾ ਬੁੱਚੜਾਂ ਦਾ ਭਾਈਚਾਰਾ ਹੈ। ਆ ਲਓ ਜੀ, ਇਹ ਸਾਰਾ ਬੁੱਚੜਖਾਨਾ। ਇਹਦੇ ਵਿੱਚ ਤੁਹਾਨੂੰ ਚੰਗੇ ਚੰਗੇ ਜਾਨਵਰ ਦਿਖਾਵਾਂਗੇ ਆਏ ਹੋਏ ਵੇਖਣੇ।